ਭੁੱਲ ਜੇਗੀ ਪਹੁੰਚੀ ਜਦੋਂ ਬਠਿੰਡੇ। ਲਓ ਸਾਹਮਣੇ ਕਬੱਡੀ ਪਈ ਹੋਈ ਆ, ਗੱਲਾਂ ਵਿੱਕੀ ਕਪਿਆਲ ਦੀਆਂ, ਚਾਰ ਖਿਡਾਰੀ ਤਿਆਰ ਨੇ। ਗੁਰਵਿੰਦਰ ਘਾਂਗੇ ਵਾਲੇ ਕੰਨੀ ਲੱਗਾ ਹੋਇਆ, ਨਾਲ ਵੇਖਾਂ ਇਹ ਘਾਂਗੇ ਵਾਲਾ, ਹਾਏ ਬੀਬੀ ਘਾਂਗੇ ਵਾਲਾ, ਹਾਏ ਬੀਬੀ ਘਾਂਗੇ ਵਾਲਾ।
ਲਲਕਾਰਾ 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 ਤਾੜਾ ਤਾੜਾ। ਲੈ ਵੀ ਗੁਰਵਿੰਦਰਾ, ਦੇਖ ਕਿੰਨੇ ਲੋਕ ਤੈਨੂੰ ਪਿਆਰ ਕਰਦੇ ਆ, ਕਿੰਨੇ ਦਰਸ਼ਕ ਤੈਨੂੰ ਪਿਆਰ ਕਰਦੇ।
ਟੀਮਾਂ ਦੇ ਦਰਮਿਆਨ ਲਓ ਦੇਖਾਂਗੇ ਦੋਨੇ ਕੰਨੀਆਂ ਤੇ ਘਾਂਗੇ ਵਾਲੇ ਆਹ ਵੇਖਦੇ ਤੇਰੇ ਪਾਸੇ ਤੇਰੇ ਪਾਸੇ ਬਾਪੂ ਚੰਨਣ ਸਿੰਘ ਤੋਂ ਪ੍ਰੇਰਿਤ ਹੋ ਕੇ ਖੇਡੇ ਘਾਂਗੇ ਵਾਲਾ ਕਬੱਡੀ। ਦਾਦੇ ਵਾਂਗੂ ਪੋਤੇ ਨੇ ਮਾਲਿਆ ਝੰਡੀ ਸਿਖਰਾਂ ਤੇ ਗੱਡੀ, ਦਾਦੇ ਵਾਂਗੂ ਪੋਤੇ ਨੇ ਮਾਲਿਆ ਝੰਡੀ ਸਿਖਰਾਂ ਤੇ ਗੱਡੀ। ਇਹ ਆ ਘਾਂਗੇ ਵਾਲਾ ਖੇਡੇ ਮਾਮਰੀ ਵਾਲਾ ਸਾਡਾ ਵੀ ਰਮਨ ਲੋਪੋ ਹੋਣੀ, ਬਹੁਤ ਵੱਡਾ ਧੰਨਵਾਦ।
ਟੱਕਰ ਕਿੱਦਾਂ ਦੀ ਲੱਗੂ ਆ, ਟੱਕਰ ਕਿੱਦਾਂ ਦੀ ਲੱਗੂ ਕੁਲਜੀਤਾ ਤੇ। ਓ ਓ ਓ ਬੱਲੇ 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 ਬੱਲੇ।
ਹਾਏ ਮੇਰੇ ਰੱਬਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ।
ਆਓ ਜਿਹੜਾ ਕਹਿੰਦੇ ਹੁਣ ਕਬੱਡੀ ਪਾ ਰਿਹਾ ਹੈ ਅੱਜ ਦੀ ਘੜੀ ਦਾ, ਉਹ ਅੱਜ ਦੇ ਟਾਈਮ ਦਾ ਕਹਿੰਦੇ ਚੋਟੀ ਦਾ ਰੇਡਰ ਪਰ ਪੈਂਦੀ ਰੇਡ। ਕਬੱਡੀ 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 ਕਬੱਡੀ, ਇੱਕ ਹਜ਼ਾਰ ਇੱਕ ਹਜ਼ਾਰ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਤਾੜੀਆਂ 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 ਤਾੜੀਆਂ, ਘਾਂਗੇ ਵਾਲਾ, ਘਾਂਗੇ ਵਾਲਾ।
ਇੱਕ ਸਵਾਦ ਕਬੱਡੀ ਦਾ ਸੰਦੀਪ ਚੂੜੀਆਂ ਵੀ ਨੀਲਾ ਕਿਹੜੀ ਸ਼ੈ ਦਾ ਨਾਂ ਏ, ਆਓ ਨੀਲਾ ਕਿਹੜੀ ਸ਼ੈ ਦਾ ਨਾਂ ਏ। ਆਓ ਵੇਖਾਂਗੇ ਸਾਹਮਣੇ ਚਾਰ ਜਾਫੀਆਂ ਦੇ ਉੱਪਰ ਪਾਈ ਹੋਈ ਰੇਡ। ਟੱਚ ਗੁਰਵਿੰਦਰ ਦਾ, ਟੱਚ ਗੁਰਵਿੰਦਰ ਦਾ, ਟੱਚ ਗੁਰਵਿੰਦਰ ਦਾ, ਕੱਟਿਆ ਗਿਆ ਘੇਰਾ, ਲੱਗਦਾ ਜੋਰ। ਹਰਜੋ ਪਾਸੇ, ਹਰਜੋ ਪਾਸੇ, ਹਰਜੋ ਪਾਸੇ, ਚੱਕ ਲਿਆ, ਚੱਕ ਲਿਆ, ਚੱਕ ਲਿਆ, ਚੱਕ ਲਿਆ,
ਕਾਂਗਾ।
ਇੱਥੇ ਰੱਖ।
ਓ ਆਇਆ ਸਵਾਦ ਫਿਰ ਦੱਸੋ।
ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ।
ਸਰਪੰਚ ਜਸਪਾਲ ਬੰਬ ਸਰਪੰਚ, ਨਾਲ ਗੋਰਾ ਢੱਡੀਆਂ, ਨਾਲ ਬੱਗੀ ਸਾਡਾ ਬੂਲੇ, ਨਾਲ ਹੀਰਾ ਲਾਟੀਆ, ਦਿਲੋਂ ਧੰਨਵਾਦ ਹੈ। ਗੁਰ ਨਿਸ਼ਾਨ ਵੱਲ ਸਾਡਾ ਸੇਧੀ ਗਿੱਲ, ਨਾਲ ਦੀਪੂ ਬੱਲ, ਦਿਲੋਂ ਦਬਾਵਾ। ਕਾਂਗਾ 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 ਕਾਂਗਾ, ਬੱਲੇ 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 ਬੱਲੇ।
ਤੇਰੇ ਉੱਤੇ ਕਾਹਤੋਂ ਇੰਨੇ ਲੱਗਦੇ?
ਆਓ ਮੈਂ ਚੱਲਣੋਂ ਹਟਾ ਦੇ ਸੋਹਣਿਆ, ਤੇਰੇ ਉੱਤੇ ਕਾਹਤੋਂ ਇੰਨੇ ਲੱਗਦੇ, ਇਵੇਂ ਚੱਲਣੋਂ ਹਟਾ ਦੇ।